Excuse me.
ਹਾਂਜੀ।
ਤੂੰ ਐਕਸਕਿਊਜ਼ ਮੀ।
ਹਾਂਜੀ।
ਤੂੰ ਤੂੰ ਇੱਥੇ? ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਤੇਰਾ ਕੁਛ ਨਹੀਂ ਹੋਣਾ ਜ਼ਿੰਦਗੀ ਦੇ ਵਿੱਚ, ਪਰ ਮੈਨੂੰ ਇੰਨਾ ਵੀ ਨਹੀਂ ਪਤਾ ਸੀਗਾ ਕਿ ਤੂੰ ਇੱਥੇ ਧੱਕੇ ਖਾਂਦਾ ਮਿਲੇਗਾ ਮੈਨੂੰ।
ਦੱਸੋ ਜੀ।
ਦੱਸਣਾ ਕੀ ਆ, ਦਿਖ ਤਾਂ ਰਿਹਾ ਵਾ, ਤੂੰ ਰਹੇਂਗਾ ਨੰਗ ਦਾ ਨੰਗ ਹੀ।
ਤੁਹਾਨੂੰ ਚਾਹੀਦਾ ਕੀ ਹੈ, ਇਹ ਦੱਸੋ।
ਤੂੰ ਮੈਨੂੰ ਦੇ ਕੀ ਸਕਦਾ ਵਾ? ਤੇਰੇ ਪੱਲੇ ਹੈ ਕੀ? ਬੂਟਾਂ ਦੀ ਦੁਕਾਨ ਤੇ ਆਈ ਆ ਨਾ, ਤਾਂ ਮੈਨੂੰ ਬੂਟ ਦਿਖਾ ਦੇ ਕੋਈ।
ਜਸਮੀਤ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਵਾਂ ਕਿ ਕਿਹੜਾ ਨੰਬਰ ਦਿਖਾਵਾਂ, ਕਿਹੜਾ ਡਿਜ਼ਾਇਨ ਦਿਖਾਵਾਂ ਬੂਟਾਂ ਦਾ।
ਜਸਮੀਤ ਕੀ ਹੁੰਦਾ? ਮੈਡਮ ਕਹਿ, ਮੈਡਮ।
ਹਾਂਜੀ ਮੈਡਮ, ਦੱਸੋ ਜੀ।
ਹੁਣ ਆਇਆ ਨਾ ਲਾਈਨ ਤੇ, ਸ਼ੂਜ਼ ਦਿਖਾ ਮੈਨੂੰ। ਇੱਧਰ ਉੱਧਰ ਕੀ ਦੇਖ ਰਿਹਾ? ਬੂਟ ਦਿਖਾ ਮੈਨੂੰ ਮੇਰੇ ਫਰੈਂਡ ਵਾਸਤੇ।
ਫਰੈਂਡ ਵਾਸਤੇ?
ਹਾਂ, ਫਰੈਂਡ ਵਾਸਤੇ। ਮੇਰੇ ਫਰੈਂਡ ਨੇ ਮੈਨੂੰ ਪੈਸੇ ਦਿੱਤੇ ਸੀ, ਉਹਦੇ ਤੋਂ ਹੀ ਸ਼ਾਪਿੰਗ ਕਰਦੀ ਹਾਂ। ਦੇਖ, ਦੋ ਦੋ ਆਈਫੋਨ ਲੈ ਕੇ ਦਿੱਤੇ, ਸਮਾਰਟ ਵਾਚ ਹੈ, ਏਅਰਪੋਡਸ ਨੇ। ਮੈਨੂੰ ਉਹਨਾਂ ਵਾਸਤੇ ਸ਼ੂਜ਼ ਦਿਖਾ ਦੇ ਕੋਈ ਵਧੀਆ ਜਿਹੇ।
ਦਿਖਾ ਦਿੰਦਾ ਜੀ। ਕਿੰਨਾ ਨੰਬਰ ਹੈ ਜੀ?
ਨੰਬਰ ਤਾਂ ਮੇਰਾ ਵੈਸੇ ਉਹੀ ਆ, ਪਰ ਤੂੰ ਮੈਨੂੰ ਕਾਲ ਨਾ ਕਰੀ, ਮੈਂ ਤੈਨੂੰ ਬਲੌਕ ਕੀਤਾ ਹੋਇਆ।
ਮੈਡਮ, ਮੈਂ ਬੂਟਾਂ ਦਾ ਨੰਬਰ ਪੁੱਛ ਰਿਹਾ ਵਾਂ।
ਤੇਰਾ ਕਿੰਨਾ ਨੰਬਰ ਆ?
ਮੇਰਾ ਤਾਂ ਛੇ ਨੰਬਰ ਆ।
ਤੇਰੇ ਨਾਲੋਂ ਤਾਂ ਵੱਧ ਹੀ ਆ, ਸੱਤ ਨੰਬਰ ਦਿਖਾ।
ਹਾਂਜੀ, ਦਿਖਾ ਦਿੰਦਾ ਜੀ।
ਸਰ, ਤੁਸੀਂ ਕਿਉਂ ਦਿਖਾ ਰਹੇ ਹੋ ਜੀ ਬੂਟ?
ਹਾਂ, ਤੁਸੀਂ ਰੋਟੀ ਖਾ ਰਹੇ ਸੀ ਨਾ, ਮੈਂ ਸੋਚਿਆ ਕਿਉਂ ਤੰਗ ਕਰਨਾ, ਮੈਂ ਦਿਖਾ ਦਿੰਦਾ।
ਨਹੀਂ ਨਹੀਂ, ਮੈਂ ਅਟੈਂਡ ਕਰਦਾ ਜੀ।
ਅੱਛਾ, ਇਹਨਾਂ ਨੂੰ ਸੱਤ ਨੰਬਰ ਦਿਖਾ ਦਿਓ।
ਹਾਂਜੀ ਮੈਮ, ਕੀ ਚਾਹੀਦਾ?
ਇਹ ਸ਼ੋਰੂਮ ਤੇਰਾ ਹੈ?
ਹਾਂਜੀ, ਸਰ ਨੇ ਜੀ ਸਾਡੇ। ਮੈਂ ਤਾਂ ਸਰ ਨੂੰ ਕਿੰਨੀ ਵਾਰੀ ਕਿਹਾ ਕਿ ਕਸਟਮਰ ਆਉਂਦਾ ਨਾ, ਤੁਸੀਂ ਨਾ ਅਟੈਂਡ ਕਰਿਆ ਕਰੋ, ਸਾਨੂੰ ਆਵਾਜ਼ ਮਾਰ ਲਿਆ ਕਰੋ। ਐਕਚੁਅਲੀ ਨਾ ਮੈਂ ਲੰਚ ਕਰਨ ਗਿਆ ਸੀਗਾ ਅਤੇ ਸਰ ਨਾ ਡਾਊਨ ਟੂ ਅਰਥ ਨੇ ਨਾ, ਆਪ ਹੀ ਲੱਗ ਜਾਂਦੇ ਨੇ। ਤੁਸੀਂ ਦੱਸੋ ਕਿੰਨਾ ਕਿੰਨਾ ਨੰਬਰ ਕਹਿ ਰਹੇ ਸੀ?
ਸੱਤ ਨੰਬਰ ਦਿਖਾਓ ਇਹਨਾਂ ਨੂੰ।
ਸੱਤ ਨੰਬਰ। ਮੈਮ ਮੈਂ ਦਿਖਾਣਾ, ਤੁਸੀਂ ਬੈਠੋ ਪਲੀਜ਼, ਇੱਧਰ ਬੈਠੋ। ਸਰ ਤੁਸੀਂ ਆਪਣੀ ਕੁਰਸੀ 'ਤੇ ਬੈਠੋ ਜੀ। ਹਲੋ ਮੈਮ, ਆਹ ਸੱਤ ਨੰਬਰ ਹੈ ਜੀ। ਇਹ ਨਵਾਂ ਆਰਟੀਕਲ ਆਇਆ ਪੂਮਾ ਦਾ। ਆਹ ਦੇਖੋ ਜੀ, ਆਹ ਤਾਂ ਬਹੁਤ ਹੀ ਘੈਂਟ ਹੈ ਜੀ, ਬਹੁਤ ਹੀ ਵਧੀਆ ਜੀ। ਇਹ ਤਾਂ ਜਦੋਂ ਪੈਰ 'ਚ ਪੈ ਗਿਆ ਨਾ, ਮੈਂ ਕਹਿੰਦਾ ਜੇ ਬੰਦਾ ਲੰਗੜਾ ਤਾਂ ਵੀ ਭੱਜਣ ਲੱਗ ਜਾਊਗਾ ਜੀ।
ਆਹ ਵਾਲਾ ਕਰ ਦੋ।
ਆਹ ਵਾਲਾ ਜੀ, ਇਹ ਗਿਆਰਾਂ ਸੌ ਰੁਪਏ ਦਾ ਜੀ ਡਿਸਕਾਊਂਟ ਕਰਕੇ ਦੇ ਦਈਏ ਜੀ।
ਹਾਂਜੀ, ਕੋਈ ਨਹੀਂ, ਹਾਂ, ਪੈਕ ਕਰ ਦੋ।
ਬਾਕੀ ਸਰ ਨੂੰ ਪੁੱਛ ਲਿਓ, ਸ਼ਾਇਦ ਡਿਸਕਾਊਂਟ ਕਰ ਦੇਣ। ਸਰ ਬਹੁਤ ਵਧੀਆ ਬੰਦੇ ਨੇ। ਐਕਚੁਅਲੀ ਨਾ ਸਰ ਨੇ ਨਾ ਬਹੁਤ ਮਿਹਨਤ ਕੀਤੀ ਆ, ਆਹ ਐਡੀ ਵੱਡੀ ਦੁਕਾਨ ਪਾਈ ਆ, ਅਤੇ ਸਰ ਦੇ ਹੋਰ ਵੀ ਬਹੁਤ ਬਿਜ਼ਨਸ ਨੇ।
ਬਹੁਤ ਵਧੀਆ ਇਨਸਾਨ ਨੇ ਉਹ। ਜੇ ਕੋਈ ਆਪਣਾ ਬੰਦਾ ਆਵੇ ਨਾ, ਉਹਨਾਂ ਨੂੰ ਡਿਸਕਾਊਂਟ ਕਰ ਦਿੰਦੇ। ਤੁਹਾਨੂੰ ਜਾਣਦੇ ਨੇ ਉਹ?
ਹਾਂ, ਮੇਰਾ ਫਰੈਂਡ।
ਅੱਛਾ, ਫਰੈਂਡ ਸੀਗੇ, ਫਿਰ ਤਾਂ ਤੁਹਾਨੂੰ ਡਿਸਕਾਊਂਟ ਕਰ ਦੇਣਗੇ। ਆ ਮੈਂ ਪੈਕ ਕਰ ਦਿੰਦਾ ਜੀ। ਆ ਲਓ, ਤੁਸੀਂ ਉਹਨਾਂ ਕੋਲ ਜਾ ਕੇ ਨਾ ਥੋੜ੍ਹੀ ਜਿਹੀ ਮਿੰਨਤਾਂ ਜਿਹੀ ਕਰੋ, ਕਰ ਦੇਣਗੇ ਉਹ। ਠੀਕ ਹੈ, ਆ ਲਓ।
ਕਿੰਨੇ ਦੇ ਆ ਇਹ?
ਕਿਹੜੇ ਸ਼ੂਜ਼ ਹੈ ਇਹ? ਵੈਸੇ ਤਾਂ ਪੰਦਰਾਂ ਸੌ ਰੁਪਏ ਦੇ ਆ, ਡਿਸਕਾਊਂਟ ਕਰਕੇ ਤੁਸੀਂ ਗਿਆਰਾਂ ਸੌ ਦੇ ਦਿਓ। ਠੀਕ ਹੈ,
ਹਮ, ਮੇਰੇ ਕੋਲ ਹਜ਼ਾਰ ਹੀ ਹੈ।
ਹਜ਼ਾਰ ਰੁਪਏ ਹੀ ਆ।
ਹਾਂ।
ਲੱਗਦਾ ਤੁਹਾਡਾ ਜਿਹੜਾ ਫਰੈਂਡ ਆ ਸੌ ਰੁਪਏ ਦੇਣਾ ਭੁੱਲ ਗਿਆ ਹੋਣਾ। ਚਲੋ ਕੋਈ ਗੱਲ ਨਹੀਂ, ਤੁਸੀਂ ਹਜ਼ਾਰ ਰੁਪਏ ਦੇ ਦਿਓ ਬਸ।
ਕਾ ਹੋ ਗਈ ਜੀ ਗੱਲ, ਹੋ ਗਈ, ਕਰਦਾ ਜੀ।
ਹਾਂਜੀ ਹਾਂਜੀ,
ਆ ਲਓ ਜੀ, ਆਪਣੇ ਤੁਹਾਡੇ ਫਰੈਂਡ ਨੇ ਜਿਹੜੇ ਆਈਫੋਨ ਦਿੱਤੇ ਉਹ ਆਹ ਤੁਹਾਡਾ ਸਮਾਨ।
ਸੁਰਿੰਦਰਾ ਪੈਕ ਕਰ ਦਿਓ,
ਹਾਂਜੀ, ਵੈਸੇ ਦੇਖ ਲਓ ਨਾ ਕਿੰਨੇ ਵਧੀਆ ਨੇ ਤੁਹਾਡੇ ਫਰੈਂਡ, ਆਪਣੀ ਸਾਹਮਣੇ ਦੁਕਾਨ ਤੋਂ ਵੀ ਲੇਡੀਜ਼ ਸ਼ੂਜ਼ ਵੀ ਲੈ ਕੇ ਆਏ ਆ। ਤੁਹਾਨੂੰ ਪਤਾ ਅਸੀਂ ਸਰ ਨੇ ਨਾ ਨਵੀਂ ਸ਼ੋ ਖੋਲ੍ਹੀ ਆ ਸ਼ੋਰੂਮ।
ਕੋਈ ਗੱਲ ਨਹੀਂ।
ਇਹ ਨਾ ਜੈਂਟਸ ਸੈਕਸ਼ਨ ਆ ਸਾਡਾ, ਅਤੇ ਜਿਹੜਾ ਲੇਡੀਜ਼ ਅਤੇ ਬੱਚਿਆਂ ਦਾ ਸੈਕਸ਼ਨ ਹੈ ਨਾ ਉਹ ਸਾਹਮਣੇ ਆ ਜੀ, ਉਹ ਵੀ ਸਰ ਦਾ ਹੀ ਆ।
ਉਹ ਸਾਹਮਣੇ ਸਾਰਾ
ਬੜੇ ਵਧੀਆ ਇਨਸਾਨ ਨੇ ਜੀ। ਦੇਖੋ ਕੋਈ ਵੀ ਆਉਂਦਾ ਨਾ, ਸੌ ਡੇਢ ਸੌ ਤੋਂ ਹੀ ਛੱਡ ਦਿੰਦੇ ਨੇ।
ਸਮਾਨ ਲਵਾਤਾ ਸੀਗਾ ਜਿਹੜਾ ਤੈਨੂੰ ਕਿਹਾ ਸੀਗਾ ਮੈਂ ਔਡਰ?
ਹਾਂਜੀ ਹਾਂਜੀ ਸਰ, ਲਵਾਤਾ ਸੀਗਾ। ਹਾਂਜੀ ਹਾਂਜੀ।
ਠੀਕ ਹੈ,
Hello madam,
ਜਾਓ ਮੇਰੇ ਲਈ ਚਾਹ ਲਿਆਓ ਇੱਕ,
ਚਾਹ ਸਰ ਮੈਂ ਲਿਆਉਣਾ ਸਰ। ਸਰ ਜਿਹੜਾ ਤੁਸੀਂ ਆਈਸ ਟੀ ਦਾ ਔਡਰ ਦਿੱਤਾ ਸੀ ਉਹ ਵੀ ਲਿਆਵਾਂ?
ਇਕੱਲੀ ਚਾਹ ਗਰਮ ਵਾਲੀ।
ਤੇ ਭੈਣ ਦਿਆ ਵੀਰਾ, ਉੱਠ ਇੱਥੋਂ, ਖੜਾ ਹੋ। ਹਨਾ ਮੇਰੀ ਵੀ ਐਕਟਿੰਗ ਕਰਵਾਤੀ ਆ। ਨਹੀਂ ਕੌਣ ਸੀ ਇਹ?
Thank you ਭਰਾ ਦੀ ਇੱਜ਼ਤ ਰੱਖਣ ਵਾਸਤੇ ਯਾਰ।
ਕਾਹਦੀ ਇੱਜ਼ਤ ਰੱਖੀ ਤੂੰ, ਚੌੜਾ ਹੀ ਹੋਈ ਜੰਨਾ।
ਉਹ ਯਾਰ ਉਹ ਮੇਰੀ ਦੋਸਤ ਸੀਗੀ
ਤੇ ਮੈਨੂੰ ਤਰਸ ਆ ਗਿਆ ਤੇਰੇ ਤੇ, ਵੱਡਾ ਤੂੰ ਕਾਰੀਗਰ, ਡਾਊਨ ਟੂ ਅਰਥ।
ਬਾਈ, ਤਾਂ ਕੀ ਹੋ ਗਿਆ ਯਾਰ, ਉਹ ਉਹਦੇ ਮੂਹਰੇ ਬੇਇੱਜ਼ਤੀ ਹੋ ਜਾਣੀ ਸੀ, ਹੁਣ ਉਹ ਤਾਂ ਠੀਕ ਹੋ ਗਿਆ, ਤੁਸੀਂ ਬੇਇੱਜ਼ਤੀ ਕਰਨੀ ਹੈ ਭਾਜੀ ਯਾਰ।
ਤੇਰੀ ਤਾਂ ਘਰੇ ਕੋਈ ਇੱਜ਼ਤ ਨਹੀਂ ਹੈਗੀ ਹੈ। ਉਹ ਸ਼ੁਕਰ ਕਰ ਤੈਨੂੰ ਛੱਡ ਗਈ, ਪੱਲੇ ਤੇਰੇ ਕੱਖ ਨਹੀਂ, ਤੂੰ ਫਰੈਂਡਾਂ ਬਣਾਨਾ, ਕੰਮ ਕੁੰਮ ਤੇਰੇ ਪੱਲੇ ਹੈ ਕੁਛ ਨਹੀਂ। ਉਹ ਮੈਂ ਗੁੱਸਾ ਨਾ ਚੜਾ ਤੈਨੂੰ, ਸਰ ਸਰ ਕਹਿ ਕੇ ਮੇਰੀ ਜਾੜ ਦੁਖਣ ਲੱਗ ਗਈ ਆ।
ਭਾਜੀ ਹੁਣ ਮੇਰੀ ਬੇਇੱਜ਼ਤੀ ਕਰੋਗੇ? ਮੈਂ ਕਿਹੜਾ ਤੁਹਾਡਾ ਕੋਈ ਨੱਕ ਵਢਾਈ, ਮੈਂ ਵੀ ਤਾਂ ਵਧੀਆ ਕੀਤਾ ਵਾ ਨਾ ਭਾਜੀ।
ਕੀ ਵਧੀਆ ਕੀਤਾ ਤੂੰ ਹੈ? ਮੈਂ ਨੌਕਰ ਬਣਿਆ ਤੇਰੇ ਸਾਹਮਣੇ। ਉਹ ਮੈਂ ਤਾਂ ਸੁਣ ਲਿਆ ਅੰਦਰੋਂ, ਉਹ ਮੈਂ ਕਿਹਾ ਭਰਾ ਦੀ ਇੱਜ਼ਤ ਬਚਾ ਲਈਏ, ਅੱਜ ਕੱਲ੍ਹ ਚੱਲਦਾ ਪਿਆ ਨਾ ਮੋਟੀਵੇਸ਼ਨਲ ਜਿਹਾ।
Thank you ਭਾਜੀ।
ਸਰ thank you ਦਾ ਆ ਖਲਾਰਾ ਸਾਂਭ, ਇੰਨੇ ਜੋੜੇ ਬਾਹਰ ਕੱਢੇ। ਨਾਲੇ ਕੀ ਤੋਂ ਪੁੱਛ ਕੇ ਉਹਨੂੰ ਸੌ ਛੱਡੇ ਹੀ ਓਏ, ਹਜ਼ਾਰ ਲੈ ਕੇ ਰੱਖ ਲਿਆ।
ਮੈਨੂੰ ਲੱਗਿਆ ਦੇ ਦੂਗੀ ਪੈਸੇ, ਹੁਣ ਆਈਫੋਨ ਦੋ ਦੋ ਚੱਕੇ ਹੋਏ ਆ, ਮੈਨੂੰ ਲੱਗਿਆ ਟਿੱਪ ਵੀ ਵੱਖਰਾ ਦੇ ਕੇ ਜਾਊਗੀ ਤੁਹਾਨੂੰ।
ਤੇਰੀ ਤਨਖਾਹ ਚੋਂ ਸੌ ਕੱਟੂ ਮੈਂ,
ਭਾਈ ਇੱਦਾਂ ਕਿੱਦਾਂ ਸੌ ਕੱਟੋਗੇ ਜੀ?
ਏਦਾਂ ਕੱਟੂੰਗਾ। ਚੱਕ ਇਹਨੂੰ,
ਭਾਈ ਐ ਨਾ ਨਾ ਸੌ ਕੱਟੋ,
ਬੈਠ ਇੱਥੇ, ਸਾਰਾ ਕੰਮ।
ਮਸਾਂ ਤਾਂ ਭਾਈ ਕਮਾਈ ਹੁੰਦੀ ਜੀ।
ਕਮਾਈ ਕਾਹਦੀ ਹੁੰਦੀ? ਸੌ ਮੇਰਾ ਕਟਾਇਆ, ਸਾਰੇ ਇਕੱਠੇ ਚੱਕ ਲੈ, ਉਠਕਾ ਬਟਕਾ ਲਾਈ ਜਾਂਦਾ। ਪੱਲੇ ਕੱਖ ਹੋਵੇ ਫੇਰ ਫਰੈਂਡਾਂ ਬਣਾਈ ਦੀਆਂ ਹੁੰਦੀਆਂ ਨੇ, ਐ ਨਹੀਂ ਟਿਕਦੀ। ਦੋ ਦੋ ਆਈਫੋਨ ਰੱਖੀ ਬੈਠੀ ਸੀ ਅਗਲੀ, ਤੇਰੇ ਕੋਲੇ ਤਾਂ ਇੱਕ ਐਂਡਰੋਇਡ ਆ, ਉਹ 'ਚ ਵੀ ਧਾਰੀ ਆਈ ਹੋਈ ਆ।
ਭਾਈ ਬੋਲੀ ਜਾਣਾ ਜੀ ਹੁਣ ਭਰਾ ਨੂੰ।
ਕਿਹੜਾ ਭਰਾ ਓਏ ਕੰਮ ਕਰਦਾ ਮੇਰੇ ਕੋਲੇ ਤੂੰ?